ਕੈਨੇਡਾ ਨੇ ਵੀਜ਼ੇ ਬੰਦ ਕਰਤੇ। ਕੈਨੇਡਾ ਦਾ ਇੱਕ ਹੀ ਮੰਤਰੀ ਜਿਹੜਾ ਪੰਜਾਬੀ ਨੂੰ ਪਸੰਦ, ਉਹ ਹੈਗਾ ਮਾਰਕ ਮਿਲਰ। ਉਹ ਨਿਊਜ਼ ਵਿਚਾਰਾ ਮਾਰਕ ਮਿਲਰ ਹੋਰ ਭੇਜਦਾ, ਉਹ ਰਾਤੋਂ ਰਾਤ ਇੱਥੇ ਰੇਸ ਲੱਗ ਜਾਂਦੀ ਆ। ਪੰਜਾਬ 'ਚ ਭਾਈ ਸਿਰਫ ਦੋ ਚੀਜ਼ਾਂ ਚੱਲਦੀਆਂ, ਜਾਂ ਤਾਂ ਪੋਲਿਟਿਕਸ 'ਚ ਕੀ ਹੋ ਰਿਹਾ ਤੇ ਜਾਂ ਕੈਨੇਡਾ 'ਚ ਨਵੀਂ ਨਿਊਜ਼ ਕਿਹੜੀ ਆ ਗਈ ਆ। ਇਹੀ ਚੀਜ਼ਾਂ ਨਾ ਪੰਜਾਬ ਵਿੱਚ, ਫਲਾਣੇ ਮੰਤਰੀ ਨੇ ਆਹ ਕਰਤਾ ਜਾਂ ਉਹ ਕਰਤਾ। ਜਾਂ ਦੂਜੀ ਗੱਲ ਵੀ ਕੈਨੇਡਾ ਦਾ ਇੱਕ ਹੀ ਮੰਤਰੀ ਜਿਹੜਾ ਪੰਜਾਬੀ ਨੂੰ ਪਸੰਦ, ਉਹ ਹੈਗਾ ਮਾਰਕ ਮਿਲਰ। ਉਹ ਵਿਚਾਰਾ ਕਦੋਂ ਆਉਂਦਾ ਸਟੇਜ ਤੇ, ਬੋਲਦਾ ਕੀ ਆ, ਉਹਦੀ ਪ੍ਰੈਜੈਂਟੇਸ਼ਨ ਕੀ ਆ। ਅਜੇ ਪਿੱਛੇ ਜੇ ਸੀਗਾ ਆਪਣੇ ਆਪ ਸਾਡੇ ਪੰਜਾਬ ਦੇ ਕੋਈ ਬਹੁਤ ਨਾਮਵਰ ਚੈਨਲ ਨੇ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਉਹਨਾਂ ਨੇ ਐਡੀਟਰ ਜਿਹੜੇ ਵੀ ਰੱਖੇ ਆ ਜਿਹਨਾਂ ਪ੍ਰੈਜੈਂਟੇਸ਼ਨ, ਉਹਨਾਂ ਨੂੰ ਇੰਗਲਿਸ਼ ਥੋੜੀ ਬਹੁਤੀ ਆਉਂਦੀ ਕਿ ਨਹੀਂ ਆਉਂਦੀ, ਜਾਂ ਉਹਨਾਂ ਨੂੰ ਕਲਾਸਾਂ ਲਾਉਣੀਆਂ ਪੈਣੀਆਂ। ਉਹ ਨਿਊਜ਼ ਵਿਚਾਰਾ ਮਾਰਕ ਮਿਲਰ ਹੋਰ ਭੇਜਦਾ, ਉਹ ਰਾਤੋਂ ਰਾਤ ਇੱਥੇ ਰੇਸ ਲੱਗ ਜਾਂਦੀ ਆ ਵੀ ਕਿਤੇ ਮੈਂ ਪਿੱਛੇ ਨਾ ਰਹਿ ਜਾਂ। ਪਹਿਲਾਂ ਹੀ ਪਾ ਦੇਣਾ ਜੀ ਕੈਨੇਡਾ ਨੇ ਵੀਜ਼ੇ ਬੰਦ ਕਰਤੇ, ਕੈਨੇਡਾ ਨੇ ਆ ਬੰਦ ਕਰਤਾ। ਹੁਣ ਨਿਊਜ਼ ਉਹਨੇ ਕਹੀ ਸੀਗੀ ਅਸੀਂ ਪੋਰਟ ਆਫ ਐਂਟਰੀ ਤੋਂ ਵੀ ਵਰਕ ਪਰਮਿਟ ਨਹੀਂ ਦਿਆ ਕਰਨੇ, ਇਹੀ ਸਮਝਾਇਆ ਉਹਨਾਂ ਨੂੰ ਸਿਰਫ ਸਟੂਡੈਂਟ ਦੇ ਲਈ, ਹੋਰ ਤਾਂ ਕੋਈ ਨਿਊਜ਼ ਨਹੀਂ ਆਈ। ਇੱਥੇ ਕੀ ਰੌਲਾ ਪਾਤਾ ਜੀ ਤੁਹਾਡੇ ਸਟੂਡੈਂਟਾਂ ਦੇ ਵਰਕ ਪਰਮਿਟ ਹੀ ਬੰਦ ਹੋ ਗਏ, ਆਪਣੇ ਬੱਚਿਆਂ ਨੂੰ ਨਾ ਭੇਜਿਆ ਜਾਵੇ, ਉਹ ਮਾਪੇ ਪੰਦਰਾਂ ਵੀਹ ਲੱਖ ਰੁਪਏ ਬਚਾ। ਉਹ ਕਦੋਂ ਕਿਹਾ ਉਹਨਾਂ ਨੇ? ਉਹਨਾਂ ਨੇ ਇਹੀ ਕਿਹਾ ਵੀ ਬਾਰਡਰ ਤੋਂ ਰਸ਼ ਘਟ ਜੇ, ਅਗਰ ਸਟੂਡੈਂਟ ਨੇ ਪੜ੍ਹਾਈ ਕਰ ਲਈ ਆ ਤਾਂ ਆਪਣਾ ਵਰਕ ਪਰਮਿਟ ਆਨਲਾਈਨ ਲਾਓ। ਪਰ ਇੱਥੇ ਕੀ ਆ, ਸਿਰਫ ਸਨਸਨੀ ਫੈਲਾਉਣੀ ਆ। ਨਿਊਜ਼ ਚੈਨਲ ਦੀ ਰੋਟੀ ਤਾਂ ਚੱਲਦੀ ਜਿਹਦੇ 'ਚ ਕੋਈ ਮਸਾਲਾ ਹੋਵੇ।